ਪੰਜਾਬ ਰਾਜ ਕਾਨੂੰਨੀ ਸੇਵਾਵਾਂ ਅਥਾਰਟੀ ਦੀ ਹਦਾਇਤਾਂ ਦੇ ਤਹਿਤ ਗੁਰਦਾਸਪੁਰ ਤੇ ਬਟਾਲਾ ਦੇ ਵਿੱਚ ਨੈਸ਼ਨਲ ਲੋਕ ਅਦਾਲਤ ਦਾ ਆਯੋਜਨ ਕੀਤਾ ਗਿਆ। ਇਸੇ ਦੌਰਾਨ ਕੁੱਲ ਇੱਕੀ ਬੈਂਚ ਬਣਾਏ ਗਏ ਅਤੇ ਵੱਖ-ਵੱਖ ਕਿਸਮ ਦੇ ਕੇਸਾਂ ਦੀ ਸੁਣਵਾਈ ਕੀਤੀ ਗਈ। ਇਸ ਲੋਕ ਅਦਾਲਤ ਦੇ ਵਿੱਚ ਕੁੱਲ ਬਾਰਾਂ ਹਜ਼ਾਰ ਪੰਜ ਸੌ ਇਕਤਾਲੀ ਕੇਸਾਂ ਦੀ ਸੁਣਵਾਈ ਦੇ ਲਈ ਰੱਖੇ ਗਏ, ਜਿਨ੍ਹਾਂ ਦੇ ਵਿੱਚੋਂ ਬਾਰਾਂ ਹਜ਼ਾਰ ਦੋ ਸੌ ਅਠਾਰਾਂ ਕੇਸਾਂ ਦਾ ਨਿਪਟਾਰਾ ਦੋਵੇਂ ਧਿਰਾਂ ਦੀ ਆਪਸੀ ਸਹਿਮਤੀ ਦੇ ਨਾਲ ਕੀਤਾ ਗਿਆ। ਇਸ ਨਿਪਟਾਰੇ ਦੇ ਨਤੀਜੇ ਵਜੋਂ ਜੇਕਰ ਗੱਲ ਕਰੀਏ ਤਾਂ ਬਾਰਾਂ ਕਰੋੜ ਬਿਆਸੀ ਲੱਖ ਚੌਂਤੀ ਹਜ਼ਾਰ ਦੋ ਸੌ ਉਨਾਸੀ ਦੀ ਰਕਮ ਅਵਾਰਡ ਪਾਸ ਜਿਹੜੇ ਕੀਤੇ ਗਏ। ਐਡੀਸ਼ਨਲ ਅਤੇ ਜ਼ਿਲ੍ਹਾ ਸੈਸ਼ਨ ਜੱਜ ਰਮਨ ਗੋਕਲਾਨੀ ਨੇ ਦੱਸਿਆ ਕਿ ਲੋਕ ਅਦਾਲਤ ਦਾ ਮੁੱਖ ਉਦੇਸ਼ ਲੋਕਾਂ ਦਾ ਸਮਾਂ ਤੇ ਪੈਸਾ ਦੀ ਬਚਤ ਕਰਨਾ ਅਤੇ ਆਪਸੀ ਝਗੜਿਆਂ ਨੂੰ ਘਟਾਉਣਾ ਹੈ। ਉਹਨਾਂ ਨੇ ਇਹ ਵੀ ਦੱਸਿਆ ਕਿ ਲੋਕ ਅਦਾਲਤ ਦੇ ਵਿੱਚ ਫੈਸਲੇ ਲਏ ਗਏ ਅਤੇ ਕੇਸਾਂ ਦੀ ਅੱਗੇ ਕੋਈ ਅਪੀਲ ਨਹੀਂ ਹੋ ਸਕਦੀ, ਜਿਨ੍ਹਾਂ ਦਾ ਨਿਪਟਾਰਾ ਇਹਨਾਂ ਲੋਕ ਅਦਾਲਤਾਂ ਦੇ ਵਿੱਚ ਹੋ ਜਾਂਦਾ ਅਤੇ ਅਦਾ ਕੀਤੀ ਗਈ ਕੋਰਟ ਫੀਸ ਵੀ ਵਾਪਸ ਕਰ ਦਿੱਤੀ ਜਾਂਦੀ ਹੈ।
ਜਿਹੜਾ ਹੈ ਨੈਸ਼ਨਲ ਲੋਕ ਅਦਾਲਤ ਜਿਹੜੀ ਹੈ ਗੁਰਦਾਸਪੁਰ ਡਿਸਟ੍ਰਿਕਟ ਕੋਰਟ ਦੇ ਵਿੱਚ ਲਗਾਈ ਗਈ ਹੈ। ਮੈਂ ਆਡੀਅੰਸ ਨੂੰ ਅਹ, ਦੱਸਣਾ ਚਾਹਾਂਗਾ ਕਿ ਜਿਹੜਾ ਅਦਾਲਤ ਦਾ ਕੰਮ ਹੁੰਦਾ ਹੈ, ਅਦਾਲਤ ਇੱਕ ਤਾਂ ਰੂਲ ਆਫ ਲਾਅ ਜਿਹੜਾ ਹੈ ਉਹ ਅਪਹੈਲਡ ਕਰਦੀ ਹੈ, ਦੂਜਾ ਜਿਹੜਾ ਹੈ ਝਗੜਿਆਂ ਦਾ ਨਿਪਟਾਰਾ ਨਿਪਟਾਰਾ ਕਰਦੀ ਹੈ। ਜਿਹੜਾ ਡਿਸਪਿਊਟ ਦੀ ਰੈਜ਼ੋਲੂਸ਼ਨ ਹੈ ਉਹ ਕੋਰਟ ਦੇ ਥਰੂ ਹੁੰਦੀ ਹੈ। ਲੇਕਿਨ ਜਿਹੜਾ ਕੋਰਟ ਦਾ ਰੈਗੂਲਰ ਮੈਕੈਨਿਜ਼ਮ ਹੈਗਾ, ਉਹਦੇ ਵਿੱਚ ਕੀ ਹੈ, ਲੰਬਾ ਪ੍ਰੋਸੈਸ ਹੈ। ਲੰਬਾ ਪ੍ਰੋਸੈਸ ਕੀ ਹੈ? ਕੋਰਟ ਦੇ ਵਿੱਚ ਕਿਹਾ ਹੈ ਕਿ ਦੋਨੋਂ ਪਾਰਟੀਆਂ ਨੂੰ ਸੁਣਿਆ ਜਾਂਦਾ ਹੈਗਾ, ਜਿਹੜਾ ਪ੍ਰੋਸੈਸ ਦੇ ਨਾਲ ਫੈਸਲਾ ਹੁੰਦਾ ਹੈ। ਉਹਦੇ ਵਿੱਚ ਪਾਰਟੀ ਇੱਕ ਆਂਦੀ ਹੈ, ਦਾਵਾ ਪਾਉਂਦੀ ਹੈ, ਫਿਰ ਉਹਦਾ ਜਵਾਬ ਦਾਵਾ ਹੁੰਦਾ ਹੈ, ਫਿਰ ਜਵਾਬੋ ਜਵਾਬ ਆਉਂਦਾ ਹੈਗਾ, ਫਿਰ ਪਾਰਟੀਆਂ ਜਿਹੜੀਆਂ ਹੈ ਗਵਾਹੀਆਂ ਲ- ਅਹ ਕਰਵਾਉਂਦੀਆਂ ਆਪਣੀਆਂ ਆਪਣੀਆਂ। ਉਹਦੇ ਕਰਕੇ ਕਿਆ ਹੈ, ਝਗੜੇ ਦਾ ਨਿਪਟਾਰਨ ਜਿਹੜਾ ਕੋਰਟ ਦੇ ਪ੍ਰੋਸੈਸ ਦੇ ਨਾਲ ਹੋਣਾ ਹੈ, ਉਹ ਕਾਫੀ ਲੰਬਾ ਸਮਾਂ ਲੱਗਦਾ ਹੈ, ਪਾਰਟੀਆਂ ਦਾ ਕਾਫੀ ਖਰਚਾ ਵੀ ਹੁੰਦਾ ਹੈ। ਲੇ- ਜਿਹੜੇ ਹੁਣ ਇੱਕ ਉੱਨੀ ਸੌ ਸਤਾਸੀ ਤੋਂ ਬਾਅਦ ਲੋਕ service National Legal Service Authority Act ਜਿਹੜਾ ਆਇਆ, ਉਸ ਤੋਂ ਬਾਅਦ ਲੋਕ ਅਦਾਲਤਾਂ ਲੱਗਣੀਆਂ ਸ਼ੁਰੂ ਹੋਈਆਂ। ਉਹਦੇ ਵਿੱਚ ਕੀ ਹੈ, ਫੈਸਲਾ ਫੈਸਲੇ ਦੀ ਅਹਿਮੀਅਤ ਉਹੀਓ ਹੁੰਦੀ ਹੈ ਜਿਹੜਾ ਰੈਗੂਲਰ ਕੋਰਟ ਦੇ ਪ੍ਰੋਸੀਜਰਲ ਹੁੰਦੀ ਹੈ, ਲੇਕਿਨ ਇਹਦੇ ਵਿੱਚ ਕਿਆ ਹੈ, ਪਾਰਟੀਆਂ ਦੀ ਰਜਾਮੰਦੀ ਦੇ ਨਾਲ ਫੈਸਲਾ ਹੋ ਜਾਂਦਾ ਹੈਗਾ ਤੇ ਇਹ ਇੱਕ ਸਪੀਡੀ ਪ੍ਰੋਸੈਸ ਹੈ, ਐਕਸਪੀਡੀਸ਼ੀਅਸ ਪ੍ਰੋਸੈਸ ਹੈ। ਇਹਦੇ ਵਿੱਚ ਜਿਹੜਾ ਲੋਕ ਅਦਾਲਤ ਹੈਗੀ ਹੈ, ਇਹਦੇ ਵਿੱਚ ਸਿਵਲ ਡਿਸਪਿਊਟ ਜਿਹੜੇ ਹੈਗੇ ਆ, ਦੀਵਾਨੀ ਦਾਅਵੇ ਹੈਗੇ ਆ, ਦੀਵਾਨੀ ਦਾਅਵੇ ਹੋ ਗਏ ਜਾਂ ਇੰਪਲਾਇਰ ਜਾਂ ਇੰਪਲਾਈ ਦਾ ਕੋਈ ਰਿਲੇਸ਼ਨ ਹੋ ਗਿਆ ਜਾਂ ਮੈਰਿਡ ਮੈਟ੍ਰੀਮੋਨੀਅਲ ਡਿਸਪਿਊਟ ਹੋ ਗਏ, ਚੈੱਕ ਦੇ ਹੋ ਗਏ ਜਾਂ ਛੋਟੇ ਕ੍ਰਿਮੀਨਲ ਕੇਸ ਜਿਹੜੇ ਕੰਪਾਊਂਡੇਬਲ ਹੁੰਦੇ ਆ, ਉਹਨਾਂ ਦਾ ਫੈਸਲਾ ਜਿਹੜਾ ਹੈ ਜਲਦੀ, ਅ, ਘੱਟ ਸਮੇਂ ਦੇ ਨਾਲ, ਘੱਟ ਖਰਚੇ ਦੇ ਨਾਲ।